ਦਿਵਸ ਹੈ ਜੀ ਅੱਜ ਸਾਰੇ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਸਵੇਰੇ ਸਵੇਰੇ ਲੋਕ, ਪੰਜਾਬ ਦੇ ਵਿੱਚ ਵੀ ਜਿਹੜੇ ਹੈਗੇ ਆ ਸਾਡੇ ਸੀਐਮ ਦੀ ਯੋਗਸ਼ਾਲਾ ਵਿੱਚ, ਜੋ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, ਇਹਨਾਂ ਨੇ ਪਟਿਆਲੇ ਤੋਂ, ਐਕਚੁਅਲੀ ਸਾਕਸ਼ੀ ਵਾਸ there, ਇਹ ਸਾਕਸ਼ੀ ਉਸ ਤੇ ਇਹਨਾਂ ਨੇ ਪਹਿਲਾਂ ਜਿਹੜਾ ਉਹ April 'ਚ ਹੋਇਆ ਸੀਗਾ ਔਰ ਜੂਨ ਦੇ ਵਿੱਚ ਪਹਿਲੇ ਜਦੋਂ ਜਲੰਧਰ 'ਚ ਹੋਇਆ ਸੀਗਾ, ਉਹ ਅਸੀਂ 15,000 ਬੰਦਿਆਂ ਨੇ ਉੱਥੇ ਪਾਰਟਿਸਪੇਟ ਕੀਤਾ ਸੀ ਤੇ ਇਸ ਵਾਰੀ 21,000 ਬੰਦਿਆਂ ਨੇ ਪਾਰਟਿਸਪੇਟ ਕੀਤਾ ਸੀ।
ਡਾਕਟਰ ਬਲਬੀਰ ਸਿੰਘ ਮੰਤਰੀ ਨੇ ਜਿਹੜੇ ਕਿ ਉੱਥੇ ਪਹੁੰਚੇ ਨੇ, ਗੱਲਬਾਤ ਕਰਾਂਗੇ।
ਲੋਕਾਂ ਦੇ ਵਿੱਚ ਜਿਹੜਾ ਇਹਦੀ ਅਪਟੇਕ ਹੈ, ਲੋਕ ਯੋਗਾ ਬਹੁਤ ਜ਼ਿਆਦਾ ਕਰ ਰਹੇ ਆ ਔਰ ਬਿਹਤਰ ਮਹਿਸੂਸ ਕਰ ਰਹੇ ਆ, ਬਿਮਾਰੀਆਂ ਤੋਂ ਬਚ ਰਹੇ ਆ। ਬਿਮਾਰੀਆਂ ਤੋਂ ਬਚਣ ਦਾ, ਚੰਗੀ ਸਿਹਤ ਦਾ ਔਰ ਇੱਕ ਜਿਹਨੂੰ ਅਸੀਂ ਆਨੰਦ ਕਹਿੰਦੇ ਆ, ਅਨੰਦਮਈ ਜ਼ਿੰਦਗੀ ਜੀਣ ਦਾ, ਇੱਕ ਭਰਪੂਰ ਜ਼ਿੰਦਗੀ ਜਿਉਣ ਦਾ ਬਹੁਤ ਵਧੀਆ ਇੱਕ ਵਿਧੀ ਹੈ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਣੀ ਸਮਰੱਥਾ ਅਨੁਸਾਰ, ਜੋ ਬਾਰ-ਬਾਰ ਸਟੇਜ ਤੋਂ ਵੀ ਕਹਿ ਰਹੇ ਸਾਡੇ ਜਿਹੜੀ, ਕਿਉਂਕਿ ਜਿਹੜੀ ਏਜਡ ਬੰਦੇ ਆ, ਜੇ ਕਿਸੇ ਨੂੰ ਕੋਈ ਪਾਰਟਿਕੂਲਰ ਬਿਮਾਰੀ ਆ ਤਾਂ ਉਹਦੇ ਵਾਸਤੇ ਪਾਰਟਿਕੂਲਰ ਅਭਿਆਸ ਹੈਗੇ ਆ, ਉਹ ਵੀ ਜ਼ਰੂਰ ਇੱਕ ਟ੍ਰੇਨਡ ਟੀਚਰ ਹੋਣਾ ਬਹੁਤ ਜ਼ਰੂਰੀ ਹੈ ਔਰ ਪੰਜਾਬ ਸਰਕਾਰ ਇਹ ਪ੍ਰੋਵਾਈਡ ਕਰ ਰਹੀ ਹੈ। ਆਲਰੇਡੀ ਸਾਡੇ ਕੋਲ ਜਿਹੜਾ 4581 ਜਗ੍ਹਾ ਤੇ ਟ੍ਰੇਨਡ ਟੀਚਰ ਅਸੀਂ ਪ੍ਰੋਵਾਈਡ ਕੀਤੇ ਆ ਤੇ ਸਾਰੇ ਹਰ ਪਿੰਡ ਦੇ ਵਿੱਚ ਸਾਡੇ ਵੱਲੋਂ ਟ੍ਰੇਨਡ ਟੀਚਰ ਹੋਏਗਾ। ਇਹਦੇ ਨਾਲ ਨਾਲ ਜਿਹੜਾ ਪੰਜਾਬ ਸਰਕਾਰ ਨੇ ਇਹ ਵੀ ਕੀਤਾ ਕਿ ਜਿਹੜੇ ਓਪਨ ਏਅਰ ਜਿਮ, ਜਿਹਨੂੰ ਕੋਈ ਉਹ ਪਸੰਦ ਹੈ, ਔਰ ਜਾਂ ਕੋਈ ਸਪੋਰਟਸ ਗਰਾਊਂਡਸ, ਕੋਈ ਨਾ ਕੋਈ ਫਿਜ਼ੀਕਲ ਐਕਟੀਵਿਟੀ ਤੁਸੀਂ ਆਪਣੇ ਆਪ ਨਾਲ ਜਿਹੜਾ 1 ਘੰਟਾ ਜ਼ਰੂਰ ਤੁਸੀਂ ਉਹ ਲਗਾਓ ਤਾਂ ਕਿ ਤੁਸੀਂ ਤੰਦਰੁਸਤ ਰਹੋ।
ਪੰਜਾਬ 'ਚ ਕਿੰਨੇ ਲੋਕਾਂ ਨੇ ਹਿੱਸਾ ਲਿੱਤਾ?
ਪੰਜਾਬ 'ਚ ਤੁਹਾਨੂੰ ਦੱਸ ਰਿਹਾ ਜੀ, 5 ਲੱਖ ਲੋਕ ਜਿਹੜੇ ਅਜੇ ਤੱਕ ਇਹਦੇ ਵਿੱਚ ਜਿਹੜੇ ਹੈਗੇ ਰੈਗੂਲਰ ਜਿਹੜੇ ਯੋਗ ਕਰ ਚੁੱਕੇ ਆ ਜਾਂ ਕਰਦੇ ਹੈਗੇ ਆ ਰੈਗੂਲਰਲੀ। ਹੌਲੀ ਹੌਲੀ ਉਹਨਾਂ ਦਾ ਨੰਬਰ ਵੱਧ ਰਿਹਾ ਹੈਗਾ।
ਡਾਕਟਰ ਸਾਹਿਬ, ਫ੍ਰੀ ਆਫ ਕੋਸਟ ਮੁਹੱਈਆ ਕਰਵਾਇਆ ਜਾਂਦਾ ਜਿਹੜਾ ਵੀ ਟੀਚਰ ਹੈ?
ਬਿਲਕੁਲ ਫ੍ਰੀ ਆਫ ਕਾਸਟ ਹੈ ਜੀ, ਬਿਲਕੁਲ ਨਿਸ਼ੁਲਕ ਹੈ ਜੀ। ਔਰ ਜਿੰਨੇ ਵੀ ਸ਼ਹਿਰ ਦੇ ਵਿੱਚ ਕੋਈ ਪਾਰਕ ਹੈ, ਕੋਈ ਕਮਿਊਨਿਟੀ ਹਾਊਸ ਹੈ, ਜਿੱਥੇ ਵੀ ਕੋਈ ਮਤਲਬ ਜਗ੍ਹਾ ਹੈਗੀ ਅਵੇਲੇਬਲ, ਔਰ ਲੋਕ ਆਪਣੇ ਅੱਗੇ ਆ ਰਹੇ, ਲੋਕ ਆਪਣੇ ਜਿਹੜੇ ਪ੍ਰੀਮਿਸਿਸ ਹੈ, ਜਿਹਨਾਂ ਕੋਲ ਵੱਡਾ ਕੋਈ ਘਰ ਹੈਗਾ, ਉਹ ਵੀ ਆਫਰ ਕਰਦੇ ਕਿ ਸਾਡੇ ਕਰਾ ਦਿਓ। ਬਟ ਜਿੰਨੇ ਵੀ ਮਿਊਨਿਸਪਲ ਕਾਰਪੋਰੇਸ਼ਨ ਦੇ ਪਾਰਕ ਹੈ ਜਾਂ ਹੋਰ ਕੋਈ ਪਾਰਕ ਹੈ ਜਾਂ ਕੋਈ ਵੱਡੀ ਧਰਮਸ਼ਾਲਾ ਹੈ, ਜਿਵੇਂ ਬਰਸਾਤ ਹੋ ਜਾਂਦੀ ਉਹਦੇ ਵਿੱਚ ਵੀ, ਜਾਂ ਅੱਗੇ ਸਰਦੀਆਂ ਜ਼ਿਆਦਾ ਆ ਜਾਂਦੀਆਂ, ਉਹਦੇ 'ਚ ਇਨਡੋਰ ਵੀ ਲੋਕ ਯੋਗਾ ਕਰਦੇ ਆ। ਔਰ ਅੱਜ ਕੱਲ੍ਹ ਅਸੀਂ ਆਨਲਾਈਨ ਵੀ ਇਹਦੀ ਸਰਵਿਸ ਆ ਵੀ ਤੁਸੀਂ ਆਪਣੇ ਘਰ ਵੀ ਜਿਹੜਾ ਤੁਸੀਂ ਦੇਖਦੇ ਹੋ ਕਿ ਉਹ ਤੇ ਟੀਵੀ ਤੇ ਵੀ ਆਉਂਦੇ ਸਾਰੇ, ਉਹ ਵੀ ਕਰ ਸਕਦੇ ਹੋ।
ਜੀ। ਡਾਕਟਰ ਸਾਹਿਬ, ਨਿਯਮਿਤ ਯੋਗ ਕਿੰਨਾ ਜ਼ਰੂਰੀ ਹੈ? ਕਿਉਂਕਿ ਅੱਜ ਤਾਂ ਚਲੋ ਯੋਗਾ ਡੇ ਮਨਾ ਰਹੇ ਹਾਂ ਅਸੀਂ ਇੰਟਰਨੈਸ਼ਨਲ ਪੱਧਰ ਤੇ।
ਦੇਖੋ, ਇਹਦੇ 'ਚ ਜੋ ਇੱਕ ਡਾਕਟਰ ਹੋਣ ਦੇ ਨਾਤੇ ਤੁਸੀਂ ਘੱਟੋ ਘੱਟ 5 ਦਿਨ ਜ਼ਰੂਰ ਕਰੋ ਤੇ ਜਦੋਂ ਤੁਸੀਂ ਕਰਨਾ ਜਿਹੜਾ ਅਭਿਆਸ ਅਸੀਂ ਇੱਕ ਵਾਰੀ ਜਾਂ ਦੋ ਵਾਰੀ ਕੀਤਾ, ਪੰਜ ਵਾਰੀ, 5 ਰੈਪੀਟੀਸ਼ਨਸ ਉਹਦੀਆਂ ਕਰੋ। ਤੇ ਇਹਦੇ ਨਾਲ ਦੂਜਾ ਇਹਦੇ 'ਚ ਹੈਗਾ ਕਿ ਜਿਵੇਂ ਤੁਸੀਂ ਜਿਮ ਵਿੱਚ ਜਾਂਦੇ ਹੋ, we call it workout.
ਜੀ।
This is work in, you work on yourself. ਤੇ ਇਹ ਤੁਸੀਂ ਵਰਕ ਇਨ ਕਰਨਾ ਹੈ।
ਹੂੰ ਹੂੰ
ਔਰ ਇਹਦੇ 'ਚ ਤੁਸੀਂ ਇੱਕ ਨੋਟ ਕਰੋਗੇ ਕਿ ਤੁਸੀਂ ਸੁਣਿਆ ਹੋਵੇਗਾ ਕਿ ਸਡਨ ਕਾਰਡੀਅਕ ਡੈਥ ਉਹ ਜਿਮ ਦੇ ਵਿੱਚ ਜਾਂ ਹੋਰ ਜਿਹੜੀ ਕੋਈ ਰਨਿੰਗ ਦੇ ਵਿੱਚ ਹੋਏਗੀ, ਯੋਗਾ 'ਚ ਕਦੇ ਨਹੀਂ ਹੋਏਗੀ, ਕਿਉਂਕਿ ਯੋਗਾ ਦੇ ਵਿੱਚ ਅਲਟਰਨੇਟ ਤੁਸੀਂ ਜਿਹੜਾ ਬ੍ਰੈਥ ਕੰਟਰੋਲ ਕਰਦੇ ਹੋ, ਸੋ ਤੁਹਾਡਾ ਹਾਰਟ, ਤੁਹਾਡੀ ਕਿਡਨੀ, ਤੁਹਾਡਾ ਬ੍ਰੇਨ ਉਹ ਅਲਟਰਨੇਟ ਸਾਈਕਲਸ ਆਫ ਹਾਈਪੋਕਸੀਆ ਨੂੰ ਯੂਜ਼ ਟੂ ਹੁੰਦਾ ਤੇ ਉਹ ਥੋੜੇ ਕੀਤੇ ਉਹਨਾਂ ਨੂੰ, ਮਤਲਬ ਇਹ ਨਹੀਂ ਕਿ ਉਹਨਾਂ ਨੂੰ ਹਾਰਟ ਅਟੈਕ ਨਹੀਂ ਹੋ ਸਕਦਾ, ਬਟ it's very rare, ਮਤਲਬ ਅਨਹਰਡ ਹੈ ਕਿ ਉਹਨਾਂ ਨੂੰ ਡਿਊਰਿੰਗ ਯੋਗਾ ਕਰਦੇ ਬੰਦੇ ਨੂੰ ਹਾਰਟ ਅਟੈਕ ਹੋ ਗਿਆ, ਜਿਹੜੇ ਰੈਗੂਲਰਲੀ ਕਰਦੇ।
ਜੀ।
ਹਾਂ, ਉਹਨੂੰ ਕੰਟਰੋਲਡ ਹੋਣਾ ਚਾਹੀਦਾ, ਸਹੀ ਤਰੀਕੇ ਨਾਲ ਕਰਨਾ ਚਾਹੀਦਾ, ਉਹਦਾ ਰਿਦਮ ਠੀਕ ਹੋਣਾ ਚਾਹੀਦਾ। ਇਸ ਕਰਕੇ ਟ੍ਰੇਨਡ ਟੀਚਰ ਦੀ ਲੋੜ ਹੈ।
ਠੀਕ ਹੈ।
ਬਹੁਤ ਬਹੁਤ।